ਅਪ੍ਰੈਲ 2025 ਦੀ ਗੱਲ ਹੈ, ਜਦ ਇੱਕ ਔਰਤ ਘਰ ਦਾ ਕੁਝ ਸਮਾਨ ਲੈਣ ਲਈ ਘਰ ਤੋਂ ਬਾਹਰ ਮਾਰਕੀਟ ਦੇ ਵਿੱਚ ਜਾਂਦੀ ਹੈ ਤੇ ਜਦ ਉਹ ਵਾਪਿਸ ਪਰਤ ਕੇ ਦੇਖਦੀ ਹੈ ਕਿ ਘਰ ਦੇ ਸਾਰੇ ਦਰਵਾਜ਼ੇ ਖੁੱਲ੍ਹੇ ਪਏ ਹਨ ਤੇ ਗੇਟ ਵੀ ਖੁੱਲ੍ਹਾ ਪਿਆ ਹੁੰਦਾ ਹੈ, ਤੇ ਜਿੱਦਾਂ ਹੀ ਉਹ ਅੰਦਰ ਐਂਟਰ ਕਰਦੀ ਹੈ ਤੇ ਪਰ ਉਹ ਦੇਖਦੀ ਹੈ ਕਿ ਘਰ ਦਾ ਇੱਕ ਦਰਵਾਜ਼ੇ ਦਾ ਅੰਦਰੋਂ ਬੰਦ ਕੀਤਾ ਹੋਇਆ ਹੈ। ਤੇ ਫਿਰ ਉਹ ਕਿਸੇ ਤਰੀਕੇ ਨਾਲ ਅੰਦਰ ਝਾਂਕਦੀ ਹੈ ਤੇ ਉਹ ਦੇਖਦੀ ਹੈ ਕਿ ਉਸ ਦੇ 60 ਸਾਲ ਦਾ ਪਤੀ ਜੋ ਕਿ ਨੰਗੀ ਅਵਸਥਾ ਵਿੱਚ ਬਿਨਾਂ ਕੱਪੜਿਆਂ ਤੋਂ ਉੱਥੇ ਘੁੰਮ ਰਿਹਾ ਹੈ। ਤੇ ਥੋੜ੍ਹੀ ਦੇਰ ਬਾਅਦ ਉਸ ਦੀ ਨਜ਼ਰ ਆਪਣੀ ਭਤੀਜੀ ਤੇ ਵੀ ਜਾਂਦੀ ਹੈ, ਉਹ ਵੀ ਨਗਨ ਅਵਸਥਾ ਦੇ ਵਿੱਚ ਉਸੇ ਕਮਰੇ ਦੇ ਵਿੱਚ ਪਈ ਹੁੰਦੀ ਹੈ। ਤੇ ਇਹ ਕੁਝ ਦੇਖ ਕੇ ਉਸ ਪਤੀ ਦੀ ਪਤਨੀ ਦਾ ਪੈਰਾਂ ਥੱਲੇ ਜ਼ਮੀਨ ਨਿਕਲ ਜਾਂਦੀ ਹੈ ਤੇ ਉਹ ਹੈਰਾਨ ਹੋ ਜਾਂਦੀ ਹੈ ਕਿ ਉਸ ਦੇ ਪਿੱਠ ਪਿੱਛੇ ਕੀ ਕੁਝ ਚੱਲ ਰਿਹਾ ਹੈ। ਤੇ ਇਸ ਤੋਂ ਬਾਅਦ ਉਹ ਉਹਨਾਂ ਦੇ ਬਾਹਰ ਆਉਣ ਦਾ ਵੇਟ ਕਰਦੀ ਹੈ ਤੇ ਜਿਸ ਤਰ੍ਹਾਂ ਹੀ ਉਸ ਦਾ ਪਤੀ ਬਾਹਰ ਆਉਂਦਾ ਹੈ ਤੇ ਉਸ ਨੂੰ ਉਹ ਲਾਹਨਤਾਂ ਪਾਉਂਦੀ ਹੈ ਤੇ ਸਿੱਧੇ ਆਪਣੇ ਭਰਾ ਦੇ ਘਰ ਜਾਂਦੀ ਹੈ ਤੇ ਕਹਿੰਦੀ ਹੈ ਕਿ ਜਿੰਨਾ ਜਲਦੀ ਹੋ ਸਕਦਾ ਹੈ ਕਿ ਇਸ ਕੁੜੀ ਦੀ ਮੈਰਿਜ ਕਰਵਾ। ਤੇ ਫਿਰ ਇੱਕ ਮਹੀਨੇ ਦੇ ਅੰਦਰ ਅੰਦਰ ਉਸ ਕੁੜੀ ਦੀ ਮੈਰਿਜ ਕਰਵਾ ਦਿੱਤੀ ਜਾਂਦੀ ਹੈ। ਤੇ ਮੈਰਿਜ ਹੋਣ ਦੇ ਕੁਝ ਦੇਰ ਬਾਅਦ ਇੱਕ ਸਾਜ਼ਿਸ਼ ਰਚੀ ਜਾਂਦੀ ਹੈ, ਜਿਸ ਦੇ ਵਿੱਚ ਹੁੰਦਾ ਹੈ ਇੱਕ ਕਤਲ। ਤੇ ਜਦ ਲੋਕਾਂ ਨੂੰ ਇਸ ਕਤਲ ਦੀ ਵਜ੍ਹਾ ਪਤਾ ਲੱਗਦੀ ਹੈ ਤੇ ਲੋਕੀ ਹੈਰਾਨ ਹੋ ਜਾਂਦੇ ਹਨ ਕਿ ਸਮਾਜ ਦੇ ਵਿੱਚ ਇਹ ਕਿਹੋ ਜਿਹਾ ਕਿਆ ਕੁਝ ਵਾਪਰ ਰਿਹਾ ਹੈ। ਅੱਜ ਦੀ ਜੋ ਸੱਚੀ ਘਟਨਾ ਹੈ, ਉਹ ਬਿਹਾਰ ਦੇ ਔਰੰਗਾਬਾਦ ਇਲਾਕੇ ਦੀ ਘਟਨਾ ਹੈ। ਪਿਊਸ਼ ਨਾਮ ਦਾ ਮੁੰਡਾ 24 ਜੂਨ 2025 ਨੂੰ ਬਨਾਰਸ ਤੋਂ ਨਵੀਂ ਨਗਰ ਸਟੇਸ਼ਨ ਤੇ ਆ ਰਿਹਾ ਸੀ ਤੇ ਉਹਨੂੰ ਲੱਗ ਰਿਹਾ ਸੀ ਕਿ ਸ਼ਾਇਦ ਉਸਨੇ ਲੇਟ ਹੋ ਜਾਣਾ ਹੈ। ਤੇ ਉਹ ਆਪਣੀ ਮਾਂ ਨੂੰ ਫੋਨ ਕਰਦਾ ਹੈ ਤੇ ਕਹਿੰਦਾ ਹੈ ਕਿ ਮਾਂ, ਮੈਂ ਲੇਟ ਹੋ ਜਾਣਾ ਹੈ ਤੇ ਤੂੰ ਕਿਸੇ ਨੂੰ ਮੈਨੂੰ ਲੈਣ ਲਈ ਰੇਲਵੇ ਸਟੇਸ਼ਨ ਤੇ ਭੇਜ ਦੇ। ਤੇ ਉਸ ਦੀ ਮਾਂ ਪਿੰਡ ਦੇ ਹੀ ਦੋ ਮੁੰਡੇ, ਇੱਕ ਦਾ ਨਾਮ ਸੋਨੂ ਤੇ ਦੂਸਰੇ ਦਾ ਨਾਮ ਅਨੂਪ ਹੁੰਦਾ ਹੈ, ਮੋਟਰਸਾਈਕਲ ਲੈ ਕੇ ਨਵੀਂ ਸਟੇਸ਼ਨ ਤੇ ਭੇਜ ਦਿੰਦੀ ਹੈ। ਤੇ ਜਦ ਉਹ ਨਵੀਂ ਸਟੇਸ਼ਨ ਤੇ ਭੇਜਦੇ ਹੈ ਤੇ ਉਹ ਅੱਗਿਓਂ ਪਿਊਸ਼ ਨੂੰ ਪਿਕ ਕਰਦੇ ਹਨ ਤੇ ਹੁਣ ਉਹ ਆਪਣੇ ਘਰ ਵੱਲ ਨਿਕਲ ਪੈਂਦੇ ਹਨ। ਤੇ ਅਜੇ ਉਹਨਾਂ ਨੇ 3-4 ਕਿਲੋਮੀਟਰ ਦਾ ਸਫ਼ਰ ਹੀ ਤੈਅ ਕੀਤਾ ਹੁੰਦਾ ਹੈ ਕਿ ਇੰਨੀ ਦੇਰ ਨੂੰ ਪਿੱਛੋਂ ਦੋ ਮੁੰਡੇ ਆਉਂਦੇ ਹਨ ਤੇ ਉਹਨਾਂ ਨੂੰ ਰੋਕਦੇ ਹਨ ਤੇ ਕਹਿੰਦੇ ਹਨ, ਭਾਈ ਸਾਹਿਬ, ਅਸੀਂ ਇੱਕ ਪਿੰਡ ਜਿਸ ਦਾ ਨਾਮ ਦੇਵਰਾਜ ਹੈ ਉੱਥੇ ਜਾਣਾ ਹੈ, ਕਿ ਤੁਸੀਂ ਉਸ ਦਾ ਰਸਤਾ ਦੱਸ ਸਕਦੇ ਹੋ? ਜਿਸ ਤਰ੍ਹਾਂ ਹੀ ਪਿਊਸ਼ ਦੀ ਬਾਈਕ ਰੁਕਦੀ ਹੈ, ਉਹ ਮੁੰਡੇ ਧੜਾਧੜ ਉਸ 'ਤੇ ਗੋਲੀਆਂ ਬਰਸਾ ਦਿੰਦੇ ਹਨ ਤੇ ਉੱਥੋਂ ਭੱਜ ਜਾਂਦੇ ਹਨ। ਇਹ ਦੇਖ ਕੇ ਜੋ ਪਿਊਸ਼ ਦੇ ਨਾਲ ਦੋ ਮੁੰਡੇ ਹੁੰਦੇ ਹਨ, ਸੋਨੂ ਅਤੇ ਅਨੂਪ, ਉਹ ਘਬਰਾ ਜਾਂਦੇ ਹਨ ਤੇ ਇਰਦ ਗਿਰਦ ਲੋਕਾਂ ਨੂੰ ਆਵਾਜ਼ਾਂ ਨਾਲ ਚੀਕੋ ਝਾੜਾ ਪਾ ਕੇ ਇਕੱਠਾ ਕਰਦੇ ਹਨ। ਤੇ ਫਿਰ ਉਹ ਲੋਕੀ ਉਸ ਨੂੰ ਨਵੀਂ ਦੇ ਹੀ ਇੱਕ ਹੋਸਪਿਟਲ ਹੈ ਜਿਸ ਦਾ ਨਾਮ ਹੈ ਮਗਧ ਮਲਟੀ ਸਪੈਸ਼ਲਿਸਟ ਹੋਸਪਿਟਲ ਲੈ ਜਾਂਦੇ ਹਨ। ਤੇ ਜਦ ਉਹ ਉੱਥੇ ਪਹੁੰਚਦੇ ਹਨ ਤੇ ਡਾਕਟਰ ਪਿਊਸ਼ ਨੂੰ ਚੈੱਕ ਕਰਦਾ ਹੈ ਤੇ ਦੇਖਦਾ ਹੈ ਕਿ ਉਸ ਦੀ ਮੌਤ ਹੋ ਚੁੱਕੀ ਹੈ। ਤੇ ਇਸ ਤੋਂ ਬਾਅਦ ਡਾਕਟਰ ਉਸ ਦੇ ਲੋਕਲ ਪੁਲਿਸ ਸਟੇਸ਼ਨ ਤੇ ਕਾਲ ਕਰਦੇ ਹਨ ਤੇ ਪੁਲਿਸ ਨੂੰ ਇਤਲਾਹ ਕਰ ਦਿੰਦੇ ਹਨ ਤੇ ਪੁਲਿਸ ਵੀ ਮੌਕੇ ਤੇ ਪਹੁੰਚ ਜਾਂਦੀ ਹੈ ਤੇ ਆਪਣੀ ਜਾਂਚ ਪੜਤਾਲ ਕਰਨੀ ਸ਼ੁਰੂ ਕਰ ਦਿੰਦੀ ਹੈ। ਤੇ ਇਸ ਤੋਂ ਬਾਅਦ ਪੁਲਿਸ ਸਭ ਤੋਂ ਪਹਿਲਾਂ ਉਹਨਾਂ ਦੋਨਾਂ ਮੁੰਡਿਆਂ ਨੂੰ ਪੁੱਛਦੀ ਹੈ ਕਿ ਤੁਸੀਂ ਇਸ ਦੇ ਨਾਲ ਗਏ ਸੀ ਤੇ ਉੱਥੇ ਕੀ ਇਨਸੀਡੈਂਟ ਹੋਇਆ ਹੈ। ਤੇ ਉਸ ਤੋਂ ਬਾਅਦ ਪੁੱਛਦੀ ਹੈ ਕਿ ਅਗਰ ਪਿਊਸ਼ ਨੂੰ ਇੰਨੀਆਂ ਗੋਲੀਆਂ ਲੱਗ ਸਕਦੀਆਂ ਹਨ, ਇੰਨੀਆਂ ਗੋਲੀਆਂ ਚੱਲੀਆਂ ਹਨ ਤੇ ਤੁਹਾਨੂੰ ਕਿਉਂ ਨਹੀਂ ਲੱਗੀਆਂ? ਪਰ ਉਹਨਾਂ ਮੁੰਡਿਆਂ ਦਾ ਇੱਕੋ ਹੀ ਜਵਾਬ ਸੀ, ਅਸੀਂ ਸਿਰਫ ਇਸ ਨੂੰ ਲੈਣ ਗਏ ਸੀ, ਇਸ ਤੋਂ ਇਲਾਵਾ ਸਾਨੂੰ ਕੁਝ ਨਹੀਂ ਪਤਾ ਹੈ। ਫਿਰ ਇਸ ਤੋਂ ਬਾਅਦ ਪੁਲਿਸ ਉਹਨਾਂ ਨਾਲ ਥੋੜ੍ਹੀ ਸਖਤੀ ਵੀ ਕਰਦੀ ਹੈ, ਲੇਕਿਨ ਉਹਨਾਂ ਦਾ ਉਹੀ ਇੱਕੋ ਜਵਾਬ ਸੀ ਕਿ ਇਸ ਦੀ ਮਾਂ ਨੇ ਸਾਨੂੰ ਪਿਊਸ਼ ਨੂੰ ਰੇਲਵੇ ਸਟੇਸ਼ਨ ਤੋਂ ਲੈਣ ਲਈ ਭੇਜਿਆ ਸੀ, ਇਸ ਤੋਂ ਇਲਾਵਾ ਸਾਨੂੰ ਕੋਈ ਵੀ ਜਾਣਕਾਰੀ ਨਹੀਂ ਹੈ। ਤੇ ਹੁਣ ਪੁਲਿਸ ਦੇ ਹੱਥ ਖਾਲੀ ਹੁੰਦੇ ਹਨ, ਪੁਲਿਸ ਦੇ ਹੱਥ ਕੁਝ ਨਹੀਂ ਲੱਗਦਾ ਹੈ ਤੇ ਥੋੜ੍ਹੇ ਦਿਨ ਨਿਕਲਦੇ ਹਨ। ਤੇ ਇਸ ਤੋਂ ਬਾਅਦ ਪੁਲਿਸ ਪਿਊਸ਼ ਦੀ ਸੀਡੀਆਰ ਰਿਪੋਰਟ ਕੱਢਦੀ ਹੈ ਤੇ ਕਾਲ ਡਿਟੇਲ ਖੰਗਾਲਦੀ ਹੈ ਤੇ ਉਹ ਦੇਖਦੀ ਹੈ 24 ਜੂਨ ਨੂੰ ਇੱਕੋ ਹੀ ਵਿਅਕਤੀ ਦੇ ਘੱਟ ਤੋਂ ਘੱਟ 40 ਤੋਂ 50 ਕਾਲਸ ਆਈਆਂ ਹਨ। ਤੇ ਉਹ ਜਦ ਪਤਾ ਲੱਗਦਾ ਹੈ ਕਿ ਉਹ ਪਿਊਸ਼ ਦੀ ਵਾਈਫ ਗੁੰਜਾ ਸਿੰਘ ਦੀਆਂ ਕਾਲਾਂ ਸਨ। ਤੇ ਫਿਰ ਸ਼ੱਕ ਦੀ ਸੂਈ ਗੁੰਜਾ ਸਿੰਘ ਵੱਲ ਜਾਂਦੀ ਹੈ ਤੇ ਪੁਲਿਸ ਗੁੰਜਾ ਸਿੰਘ ਕੋਲ ਪਹੁੰਚਦੀ ਹੈ ਤੇ ਉਸ ਨੂੰ ਪੁੱਛਦੀ ਹੈ ਕਿ ਅਸੀਂ ਤੁਹਾਡਾ ਫੋਨ ਚੈੱਕ ਕਰਨਾ ਚਾਹੁੰਦੇ ਹਾਂ, ਤੁਸੀਂ ਆਪਣਾ ਫੋਨ ਚੈੱਕ ਕਰਵਾ ਦਿਓ। ਪਰ ਗੁੰਜਾ ਮਨਾ ਕਰ ਦਿੰਦੀ ਹੈ, ਉਹ ਕਹਿੰਦੀ ਹੈ ਕੁਝ ਮੇਰੇ ਪਰਸਨਲ ਦਸਤਾਵੇਜ਼ ਹਨ, ਇਸ ਕਰਕੇ ਮੈਂ ਆਪਣਾ ਫੋਨ ਤੁਹਾਨੂੰ ਨਹੀਂ ਦੇ ਸਕਦੀ। ਫਿਰ ਪੁਲਿਸ ਥੋੜ੍ਹਾ ਸਖਤੀ ਪੇਸ਼ ਕਰਦੀ ਹੈ, ਉਸ ਤੋਂ ਫੋਨ ਵੀ ਲੈ ਲੈਂਦੀ ਹੈ ਤੇ ਉਸ ਨੂੰ ਹਿਰਾਸਤ ਦੇ ਵਿੱਚ ਵੀ ਲੈ ਜਾਂਦੀ ਹੈ। ਇਸ ਤੋਂ ਬਾਅਦ ਗੁੰਜਾ ਦੇਵੀ ਨੂੰ ਜਦ ਪੁੱਛਗਿੱਛ ਕੀਤੀ ਜਾਂਦੀ ਹੈ, ਪਹਿਲੇ ਤਾਂ ਉਹ ਕੁਛ ਟਾਲ ਮਟੋਲ ਕਰਦੀ ਹੈ, ਗੱਲਾਂ ਇੱਧਰ ਉੱਧਰ ਘੁਮਾਉਂਦੀ ਰਹਿੰਦੀ ਹੈ ਤੇ ਜਦ ਸਖਤੀ ਨਾਲ ਪੁੱਛਗਿੱਛ ਕੀਤੀ ਜਾਂਦੀ ਹੈ ਤੇ ਉਹ ਤੋਤੇ ਵਾਂਗ ਬੋਲਣਾ ਸ਼ੁਰੂ ਕਰ ਦਿੰਦੀ ਹੈ। ਉਹ ਦੱਸਦੀ ਹੈ ਕਿ ਉਹ ਬਚਪਨ ਤੋਂ ਹੀ ਆਪਣੇ ਭੂਆ ਦੇ ਘਰ ਚਲੀ ਗਈ ਸੀ ਤੇ ਉਸਦਾ ਪਾਲਣ ਪੋਸ਼ਣ ਸਭ ਭੂਆ ਦੇ ਘਰ ਹੀ ਹੋਇਆ ਹੈ। ਜਦ ਉਹ 12 ਸਾਲਾਂ ਦੀ ਸੀ ਤੇ ਉਸਦਾ ਜੋ ਫੁੱਫੜ ਹੈ, ਉਸਦੀ ਉਮਰ ਲਗਭਗ 45 ਸਾਲ ਦੀ ਸੀ, ਜਿਸ ਦਾ ਨਾਮ ਜੀਵਨ ਸਿੰਘ ਹੈ, ਤੇ ਉਹ ਆਪਣੇ ਫੁੱਫੜ ਵੱਲ ਅਟਰੈਕਟ ਹੋ ਜਾਂਦੀ ਹੈ ਤੇ ਉਸਦਾ ਫੁੱਫੜ ਵੀ ਉਸਦੇ ਵੱਲ ਅਟਰੈਕਟ ਹੋ ਜਾਂਦਾ ਹੈ ਤੇ ਉਹਨਾਂ ਨੂੰ ਪਤਾ ਨਹੀਂ ਕਿਸ ਤਰ੍ਹਾਂ ਉਹਨਾਂ ਦਾ ਆਪਸ ਵਿੱਚ ਰਿਸ਼ਤਾ ਬਣ ਜਾਂਦਾ ਹੈ ਤੇ ਉਹ ਇਸ ਤਰੀਕੇ ਨਾਲ ਰਹਿ ਰਹੇ ਹੁੰਦੇ ਹਨ ਜਿਵੇਂ ਕਿ ਪਤੀ ਪਤਨੀ ਰਹਿ ਰਹੇ ਹੁੰਦੇ ਹਨ ਤੇ ਲਗਭਗ ਇਸ ਚੀਜ਼ ਨੂੰ 15 ਸਾਲ ਨਿਕਲ ਜਾਂਦੇ ਹਨ, ਪਰ ਕਿਸੇ ਨੂੰ ਵੀ ਕੁਝ ਪਤਾ ਨਹੀਂ ਲੱਗਦਾ ਹੈ। ਉਸਦਾ ਫੁੱਫੜ ਜੋ ਕਿ ਇੱਕ ਟਰਾਂਸਪੋਰਟਰ ਹੁੰਦਾ ਹੈ ਤੇ ਉਸਦੇ ਕੋਲ ਕਾਫੀ ਸਰਮਾਇਆ ਵੀ ਹੁੰਦਾ ਹੈ, ਇਸ ਕਰਕੇ ਉਹਨਾਂ ਨੂੰ ਕੋਈ ਜ਼ਿਆਦਾ ਪੈਸਿਆਂ ਦੀ ਕੋਈ ਜ਼ਿਆਦਾ ਪਰਵਾਹ ਨਹੀਂ ਸੀ। ਤੇ ਇਹ ਸਭ ਕੁਝ ਹੁੰਦਿਆਂ ਹੋਇਆ ਵੀ ਉਸਦੀ ਜੋ ਪਤਨੀ ਹੁੰਦੀ ਹੈ, ਉਸ ਨੂੰ ਇਹ ਕੁਝ ਚੀਜ਼ਾਂ ਦਾ ਪਤਾ ਨਹੀਂ ਲੱਗਦਾ ਹੈ। ਉਹ ਆਪਸ ਵਿੱਚ 15 ਸਾਲ ਤੱਕ ਰਿਲੇਸ਼ਨ ਬਣਾਈ ਰੱਖਦੇ ਹਨ ਤੇ ਪਤੀ ਪਤਨੀ ਵਾਂਗ ਉਹ ਰਹਿੰਦੇ ਹਨ ਤੇ ਕਿਸੇ ਨੂੰ ਕੁਝ ਸ਼ੱਕ ਵੀ ਨਹੀਂ ਹੁੰਦਾ ਹੈ। ਤੇ ਫਿਰ ਜਦ ਇਹ ਇਨਸੀਡੈਂਟ ਹੁੰਦਾ ਹੈ ਜੋ ਕਿ 24 ਅਪ੍ਰੈਲ ਨੂੰ ਹੋਇਆ ਸੀ, ਜਦ ਉਸ ਦੀ ਪਤਨੀ ਦੇਖਦੀ ਹੈ ਉਹਨਾਂ ਦੋਨਾਂ ਨੂੰ ਨਗਨ ਅਵਸਥਾ ਦੇ ਵਿੱਚ ਰਿਲੇਸ਼ਨ ਬਣਾਉਂਦੇ ਹੋਏ ਦੇਖਦੀ ਹੈ, ਪੈਰਾਂ ਥੱਲੇ ਜ਼ਮੀਨ ਨਿਕਲ ਜਾਂਦੀ ਹੈ ਤੇ ਉਹ ਆਪਣੇ ਭਰਾ ਕੋਲ ਜਾਂਦੀ ਹੈ ਤੇ ਇੱਕ ਮਹੀਨੇ ਦੇ ਅੰਦਰ ਅੰਦਰ ਆਪਣੀ ਜੋ ਉਹ ਭਤੀਜੀ ਹੁੰਦੀ ਹੈ ਗੁੰਜਾ ਸਿੰਘ, ਉਸ ਦੀ ਮੈਰਿਜ ਪਿਊਸ਼ ਨਾਲ ਕਰਵਾ ਦਿੰਦੀ ਹੈ। ਪਰ ਜੋ ਉਸਦਾ ਫੁੱਫੜ ਹੁੰਦਾ ਹੈ, ਉਹ ਕਹਿੰਦਾ ਹੈ ਕਿ ਮੈਂ ਮੁੰਡੇ ਨੂੰ ਮਰਵਾ ਦੇਵਾਂਗਾ, ਲੇਕਿਨ ਗੁੰਜਾ ਉਸ ਨੂੰ ਕਹਿੰਦੀ ਹੈ ਤੁਸੀਂ ਹੌਸਲਾ ਰੱਖੋ, ਕੁਝ ਨਾ ਕੁਝ ਹੱਲ ਨਿਕਲ ਜਾਵੇਗਾ।
ਫਿਰ ਉਹਨਾਂ ਦੋਨਾਂ ਦਾ ਵਿਆਹ ਹੋ ਜਾਂਦਾ ਹੈ ਤੇ ਜੋ ਪਿਊਸ਼ ਤੇ ਗੁੰਜਾ ਆਪਸ ਵਿੱਚ ਬਿਜ਼ੀ ਹੋ ਜਾਂਦੇ ਹਨ ਤੇ ਗੁੰਜਾ ਤੇ ਉਸਦੇ ਫੁੱਫੜ ਦੀ ਗੱਲਬਾਤ ਹੋਣੀ ਬੰਦ ਹੋ ਜਾਂਦੀ ਹੈ। ਕਾਫੀ ਦਿਨ ਨਿਕਲਦੇ ਹਨ ਤੇ ਦੋਨੋਂ ਤੜਫ ਵੀ ਰਹੇ ਹੁੰਦੇ ਹਨ ਕਿ ਗੱਲਬਾਤ ਨਹੀਂ ਹੋ ਰਹੀ ਹੈ, ਕਿਉਂਕਿ ਘਰ ਦੇ ਵਿੱਚ ਰਿਸ਼ਤੇਦਾਰ ਆ ਰਹੇ ਹੁੰਦੇ ਹਨ ਤੇ ਇਸ ਕਰਕੇ ਉਹਨਾਂ ਦੋਨਾਂ ਨੂੰ ਟਾਈਮ ਨਹੀਂ ਲੱਗਦਾ ਹੈ। ਤੇ ਕੁਝ ਟਾਈਮ ਦੇ ਬਾਅਦ ਉਹਨਾਂ ਦੀ ਗੱਲਬਾਤ ਹੋਣੀ ਸ਼ੁਰੂ ਕਰ ਦਿੰਦੇ ਹਨ ਤੇ ਫਿਰ ਇੱਕ ਸਾਜ਼ਿਸ਼ ਰਚੀ ਜਾਂਦੀ ਹੈ। ਉਸ ਦਾ ਫੁੱਫੜ ਝਾਰਖੰਡ ਦੇ ਇੱਕ ਏਰੀਏ ਤੋਂ ਦੋ ਸ਼ੂਟਰ ਹਾਇਰ ਕਰਦਾ ਹੈ, ਜਿਨ੍ਹਾਂ ਦੇ ਨਾਮ ਜੈ ਸ਼ੰਕਰ ਤੇ ਮੁਕੇਸ਼ ਹੁੰਦਾ ਹੈ। ਤੇ ਉਹਨਾਂ ਨੂੰ ਹਾਇਰ ਕਰਕੇ ਜੋ ਪਿਊਸ਼ ਹੈ ਉਸ ਦੀ ਫੋਟੋ ਤੇ ਉਸ ਦੀ ਸਾਰੀ ਇਨਫੋਰਮੇਸ਼ਨ ਦਿੰਦਾ ਹੈ ਤੇ ਫਿਰ ਉਹ ਜੋ ਮੁੰਡੇ ਹੁੰਦੇ ਹਨ ਉਹ ਪਿਊਸ਼ ਦੀ ਪੈਰਵਾਈ ਕਰਨ ਲਈ ਉਸਦੇ ਘਰ ਦੇ ਬਾਹਰ ਵੀ ਆਉਂਦੇ ਹਨ ਤੇ ਉੱਥੇ ਘੁੰਮਦੇ ਫਿਰਦੇ ਸਭ ਇਨਫੋਰਮੇਸ਼ਨ ਇਕੱਠੀ ਕਰਦੇ ਹਨ। ਤੇ 22 ਅਪ੍ਰੈਲ ਨੂੰ ਉਸ, ਸੌਰੀ, 22 ਜੂਨ ਨੂੰ ਉਸ ਨੂੰ ਮਾਰਨ ਦੀ ਸਾਜ਼ਿਸ਼ ਰਚੀ ਜਾਂਦੀ ਹੈ। ਲੇਕਿਨ ਜਦ ਉਹ ਗੁੰਜਾ ਆਪਣੇ ਪਤੀ ਨੂੰ ਮਿਠਾਈ ਲੈਣ ਲਈ ਮਾਰਕੀਟ ਦੇ ਵਿੱਚ ਭੇਜਦੀ ਹੈ, ਉੱਥੇ ਰਸ਼ ਹੋਣ ਕਰਕੇ ਉਹ ਸ਼ੂਟਰਾਂ ਦੇ ਨਜ਼ਰਾਂ ਤੋਂ ਬਚ ਜਾਂਦਾ ਹੈ ਤੇ ਉਹ ਸਹੀ ਸਲਾਮਤ ਘਰ ਆ ਜਾਂਦਾ ਹੈ। ਤੇ ਫਿਰ ਅਚਾਨਕ ਪਿਊਸ਼ ਕਹਿੰਦਾ ਹੈ 23 ਜੂਨ ਨੂੰ ਕਿ ਮੈਨੂੰ ਬਨਾਰਸ ਦੇ ਵਿੱਚ ਕੰਮ ਹੈ, ਇਸ ਕਰਕੇ ਮੈਂ ਜਾ ਰਿਹਾ ਹਾਂ ਤੇ 24 ਨੂੰ ਵਾਪਸ ਆ ਜਾਵਾਂਗਾ। ਤੇ ਗੁੰਜਾ ਇਹ ਸਾਰੀ ਇਨਫੋਰਮੇਸ਼ਨ ਉਹਨਾਂ ਸ਼ੂਟਰਾਂ ਨੂੰ ਦਿੰਦੀ ਹੈ ਤੇ 24 ਤਾਰੀਖ ਨੂੰ ਜਦ ਉਹ ਵਾਪਿਸ ਆ ਰਿਹਾ ਹੁੰਦਾ ਹੈ ਤੇ ਗੁੰਜਾ ਬਾਰ-ਬਾਰ ਕਾਲ ਕਰਕੇ ਉਸ ਤੋਂ ਪੁੱਛਦੀ ਹੈ ਉਹ ਕਿੱਥੇ ਪਹੁੰਚ ਗਿਆ, ਕਿੱਥੇ ਨਹੀਂ ਪਹੁੰਚਿਆ ਹੈ, ਤੇ ਉਹਨਾਂ ਸ਼ੂਟਰਾਂ ਨੂੰ ਸਭ ਅਪਡੇਟ ਕਰਦੀ ਰਹਿੰਦੀ ਹੈ। ਤੇ ਇਸ ਤੋਂ ਬਾਅਦ ਉਹ ਸ਼ੂਟਰ ਰੇਲਵੇ ਸਟੇਸ਼ਨ ਤੇ ਪਹੁੰਚ ਜਾਂਦੇ ਹਨ ਤੇ ਉਹ ਪਿਊਸ਼ ਦਾ ਪਿੱਛਾ ਕਰਦੇ ਹਨ। ਲਗਭਗ 3-4 ਕਿਲੋਮੀਟਰ ਦਾ ਹੀ ਸਫ਼ਰ ਤੈਅ ਕੀਤਾ ਹੁੰਦਾ ਹੈ ਤੇ ਉਹ ਪਿਊਸ਼ ਨੂੰ ਰੋਕ ਕੇ ਪੁੱਛਦੇ ਹਨ ਕਿ ਅਸੀਂ ਕਿਸੇ ਪਿੰਡ ਵਿੱਚ ਜਾਣਾ ਹੈ ਤੇ ਸਾਨੂੰ ਉਸ ਦਾ ਰਸਤਾ ਦੱਸ ਦੇ। ਜਿਸ ਤਰ੍ਹਾਂ ਹੀ ਪਿਊਸ਼ ਰੋਕਦਾ ਹੈ, ਉਹ 6 ਤੋਂ 7 ਗੋਲੀਆਂ ਉਸ ਨੂੰ ਮਾਰ ਕੇ ਉਸ ਨੂੰ ਭੱਜ ਜਾਂਦੇ ਹਨ। ਇਹ ਸਾਰੀ ਇਨਫੋਰਮੇਸ਼ਨ ਇਕੱਠੀ ਕਰਨ ਤੋਂ ਬਾਅਦ ਪੁਲਿਸ ਫਿਰ ਗੁੰਜਾ ਤੇ ਜੋ ਦੋ ਸ਼ੂਟਰ ਹੁੰਦੇ ਹਨ ਉਹਨਾਂ ਨੂੰ ਫੜ ਲੈਂਦੀ ਹੈ, ਪਰ ਉਸ ਦਾ ਫੁੱਫੜ ਅਜੇ ਵੀ ਪੁਲਿਸ ਦੇ ਹੱਥ ਨਹੀਂ ਚੜ੍ਹਿਆ ਹੁੰਦਾ ਹੈ। ਤੇ ਪੁਲਿਸ ਦੀ ਬਹਾਦਰੀ ਤੇ ਸਮਝ ਨਾਲ ਇਹ ਕੇਸ ਬੜੀ ਜਲਦੀ ਸੋਲਵ ਹੋ ਜਾਂਦਾ ਹੈ। ਲੇਕਿਨ ਇਸ ਕੇਸ ਦੇ ਵਿੱਚ ਇੱਕ ਚੀਜ਼ ਇਹ ਨਿਕਲ ਕੇ ਆਉਂਦੀ ਹੈ ਕਿ ਸਮਾਜ ਸਾਡਾ ਗਲਤ ਦਿਸ਼ਾ ਵੱਲ ਜਾ ਰਿਹਾ ਹੈ ਕਿ ਰਿਸ਼ਤਿਆਂ ਤੇ ਕੋਈ ਭਰੋਸਾ ਹੀ ਨਹੀਂ ਰਿਹਾ ਹੈ। ਤੇ ਮੇਰਾ ਮੇਨ ਮੋਟਿਵ ਜੋ ਤੁਹਾਨੂੰ ਇਸ ਸਟੋਰੀ ਸੁਣਾਉਣ ਦਾ ਤੁਹਾਨੂੰ ਜਾਗਰੂਕ ਕਰਨਾ ਹੈ, ਨਾ ਕਿ ਕਿਸੇ ਤਰੀਕੇ ਦੀ ਪਰੇਸ਼ਾਨੀ ਕ੍ਰੀਏਟ ਕਰਨਾ ਹੈ।